ਫਿਰੋਜ਼ਪੁਰ ਦਾ ਸਿਵਲ ਹਸਪਤਾਲ ਬਣਿਆ ਜੰਗ ਦਾ ਮੈਦਾਨ, ਦੇਰ ਸ਼ਾਮ ਹੋਇਆ ਗੁੰ/ਡਾ/ਗ/ਦੀ ਦਾ ਨੰਗਾ ਨਾਚ, ਧੂ ਧੂ ਕੇ ਕੁੱਟੀਆਂ ਜਨਾਨੀਆਂ, ਪੱਤਰਕਾਰਾਂ ਨਾਲ ਵੀ ਕੀਤੀ ਗਈ ਕੁੱਟਮਾਰ, ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਫਿਰੋਜ਼ਪੁਰ ਅੰਦਰ ਕਾਨੂੰਨ ਦਾ ਖੌਫ ਇਸ ਕਦਰ ਖਤਮ ਹੋ ਚੁੱਕਿਆ ਹੈ ਕਿ ਲੋਕ ਹੁਣ ਸਰਕਾਰੀ ਅਦਾਰਿਆਂ ਅੰਦਰ ਵੀ ਗੁੰ/ਡਾ/ਗ/ਦੀ ਕਰਨ ਤੋਂ ਗੁਰੇਜ਼ ਨਹੀਂ ਕਰ ਰਹੇ। ਅਜਿਹਾ ਹੀ ਇੱਕ ਮਾਮਲਾ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਧਿਰਾਂ ਵਿਚਕਾਰ ਹੋਏ ਝਗੜੇ ਤੋਂ ਬਾਅਦ ਇੱਕ ਧਿਰ ਸਿਵਲ ਹਸਪਤਾਲ ਵਿੱਚ ਦੂਸਰੀ ਧਿਰ ਨਾਲ ਗੁੰ/ਡਾ/ਗ/ਦੀ ਦਾ ਨੰਗਾ ਨਾਚ ਕੀਤਾ ਗਿਆ ਅਤੇ ਜਨਾਨੀ ਨੂੰ ਧੂ ਧੂ ਕੇ ਕੁੱਟਿਆ ਗਿਆ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਗੁੰ/ਡਾ/ਗ/ਦੀ ਕੀਤੀ ਗਈ। ਮਿਲੀ ਜਾਣਕਾਰੀ ਅਨੁਸਾਰ ਪਤਾ ਲੱਗਾ ਕਿ ਫਿਰੋਜ਼ਪੁਰ ਦੇ ਹਲਕਾ ਗੁਰੂ ਸਾਹਿਬ ਪਿੰਡ ਮੋਹਨ ਕੇ ਉਤਾੜ ਵਿੱਚ ਭੱਠੇ ਤੇ ਰੌਲੇ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋਇਆ ਸੀ, ਜਿੱਥੇ ਪਹਿਲਾਂ ਇੱਕ ਧਿਰ ਨੇ ਦੂਸਰੀ ਧਿਰ ਨਾਲ ਉੱਥੇ ਕੁੱਟਮਾਰ ਕੀਤੀ। ਜਦੋਂ ਜ਼ਖਮੀ ਜ਼ਖਮੀਆਂ ਨੂੰ ਹਸਪਤਾਲ ਵਿਖੇ ਲਿਆਂਦਾ ਗਿਆ ਤਾਂ ਦੂਸਰੀ ਧਿਰ ਆਪਣੇ ਨਾਲ ਜਨਾਨੀਆਂ ਲੈ ਕੇ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਪਹੁੰਚ ਗਈ, ਜਿੱਥੇ ਉਹਨਾਂ ਮਰੀਜ਼ਾਂ ਅਤੇ ਸਿਵਲ ਹਸਪਤਾਲ ਦੀਆਂ ਬਿਨਾਂ ਪਰਵਾਹ ਕੀਤੇ ਗੁੰ/ਡਾ/ਗ/ਦੀ ਦਾ ਨੰਗਾ ਨਾਚ ਕੀਤਾ ਗਿਆ ਅਤੇ ਹਸਪਤਾਲ ਦੇ ਅੰਦਰ ਪਹਿਲੀ ਧਿਰ ਦੀ ਜਨਾਨੀ ਨੂੰ ਧੂ ਧੂ ਕੇ ਕੁੱਟਮਾਰ ਕੀਤੀ ਗਈ। ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਗੁੰ/ਡਾ/ਗ/ਦੀ ਦਾ ਨੰਗਾ ਨਾਚ ਕੀਤਾ ਗਿਆ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਸ ਤਰ੍ਹਾਂ ਲੋਕਾਂ ਦੇ ਮਨਾਂ ਅੰਦਰੋਂ ਕਾਨੂੰਨ ਦਾ ਖੌਫ ਖਤਮ ਹੋ ਚੁੱਕਿਆ ਹੈ ਅਤੇ ਸਰਕਾਰੀ ਹਸਪਤਾਲ ਨੂੰ ਹੀ ਜੰਗ ਦਾ ਮੈਦਾਨ ਬਣਾ ਦਿੱਤਾ ਹੈ। ਉੱਥੇ ਹੀ ਇਹਨਾਂ ਗੁੰਡਿਆਂ ਨੇ ਜਦ ਪੱਤਰਕਾਰ ਕਵਰੇਜ ਕਰਨ ਲਈ ਉੱਥੇ ਪਹੁੰਚੇ ਤਾਂ ਉਹਨਾਂ ਪੱਤਰਕਾਰ ਨਾਲ ਵੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਘਟਨਾ ਦਾ ਪਤਾ ਚੱਲਣ ਤੇ ਮੌਕੇ ਤੇ ਪਹੁੰਚੇ ਥਾਣਾ ਸਿਟੀ ਦੀ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਰਵਾਈ ਦਾ ਭਰੋਸਾ ਦੇ ਦਿੱਤਾ ਹੈ। ਮੈਂ ਤਾਂ ਤੁਸੀਂ ਅੱਜ ਹਸਪਤਾਲ ਦੇ ਵਿੱਚ ਆਏ, ਕੀ ਗੱਲਬਾਤ ਹੋਈ?
ਸਰ, ਮੇਰੇ ਨਾਂ ਗੁਰਮੀਤ ਕੌਰ ਹੈ। ਮੈਨੂੰ ਇਹਨਾਂ ਨੇ ਭੱਠੇ ਤੇ ਬੁਲਾਇਆ। ਭੱਠੇ ਮਾਲਕ ਨੇ, ਜਿਹੜਾ ਭੱਠਾ ਜਿਹਨੇ ਲਿਖਾਇਆ ਵਾ ਕਿ ਭਾਈ ਇੱਥੇ ਆ, ਇਹਨਾਂ ਦਾ ਫੈਸਲਾ ਕਰਾ ਦੇ ਦੋ ਧਿਰਾਂ ਦਾ। ਜਦੋਂ ਮੈਂ ਗਈ ਉੱਥੇ, ਮੈਨੂੰ ਬਹਾ ਕੇ ਕੁਰਸੀ ਤੇ ਇਹਨਾਂ ਨੇ ਮੈਨੂੰ ਨਾ ਲਟਾ ਦਿੱਤਾ, ਮੇਰੀਆਂ ਬਾਹਾਂ ਵੀ ਬੰਨ੍ਹ ਦਿੱਤੀਆਂ ਤੇ ਮੈਨੂੰ ਇਹਨਾਂ ਨੇ ਬਹੁਤ ਤਰ੍ਹਾਂ ਇਹਨਾਂ ਨੇ ਮਾਰਿਆ, ਬਹੁਤ ਮਾਰਿਆ। ਤੇ ਜਿਹੜਾ ਮੇਰੇ ਨਾਲ ਮੁੰਡਾ ਗਿਆ ਸੀ, ਉਹਨੇ ਭੱਜ ਕੇ ਫੋਨ ਫਾਨ ਕੀਤੇ, ਮੁੰਡੇ ਆਏ, ਮੈਨੂੰ ਛੁਡਾ ਕੇ ਲੈ ਗਏ। ਜਦੋਂ ਛੁਡਾ ਕੇ ਲੈ ਗਏ ਤੇ ਮੈਨੂੰ ਇਹਨਾਂ ਨੇ ਆਖਿਆ ਵੀ ਚੱਲ ਭਾਈ, ਤੈਨੂੰ ਦਾਖਲ ਕਰਾਈਏ। ਜਦੋਂ ਅਸੀਂ ਗੁਰੂ ਸਾਹਿਬ ਦੇ ਵਿੱਚ ਪਹੁੰਚੇ ਤੇ ਉੱਥੇ ਬਹੁਤ ਭੀੜ ਸੀ ਇਹਨਾਂ ਦੀ, ਸਾਰੇ ਪਰਿਵਾਰਾਂ ਦੀ। ਫਿਰ ਮੈਨੂੰ ਕਹਿੰਦੇ, ਡਰਾਈਵਰ ਸਾਹਿਬ ਨੂੰ ਕਹਿੰਦੇ ਵੀ ਤੂੰ ਫਿਰੋਜ਼ਪੁਰ ਸਾਡੇ ਨਾਲ ਚੱਲ ਕਿ ਉੱਥੇ ਇਹਨੂੰ ਮਾਤਾ ਨੂੰ ਦਾਖਲ ਕਰਵਾ ਦਿੰਨੇ ਆ। ਅਜੇ ਅਸੀਂ ਗੱਲਬਾਤ ਹੀ ਕਰਨੀ ਸੀ ਡਾਕਟਰ ਨਾਲ ਤੇ ਇਹ ਸਾਡੇ ਪਿੱਛੇ ਆ ਗਏ ਤੇ ਨਾ ਮੇਰੇ ਮੁੰਡੇ ਨੂੰ ਵੀ ਬੜਾ ਮਾਰਿਆ ਤੇ ਮੈਨੂੰ ਵੀ ਬਹੁਤ ਮਾਰਿਆ।
ਤੇ ਡਾਕਟਰ ਸਾਹਿਬ ਨੇ ਵੀਡੀਓ ਬਣਾ ਕੇ ਸਾਰੀ ਵਾਇਰਲ ਕੀਤੀ ਫਿਰਦੀ ਆ। ਮੈਨੂੰ ਕਹਿੰਦੀ, ਮਾਤਾ ਤੂੰ ਬੈਠ ਜਾ, ਤੈਨੂੰ ਹੋਰ ਨਹੀਂ ਮਾਰਦੇ, ਹੁਣ ਗਏ ਚਲੇ ਭੱਜ ਗਏ ਆ। ਤੇ ਮੁਲਾਜ਼ਮਾਂ ਨੂੰ ਖਬਰ ਹੋਈ, ਜਿਹੜੇ ਸਾਡਾ ਡਰਾਈਵਰ ਤੇ ਜਿਹੜਾ ਸਾਡਾ ਹੋਰ ਬੰਦਾ ਭਰਾ ਨਾਲ ਆਇਆ ਸੀ, ਭੱਜ ਕੇ ਥਾਣੇ ਗਏ, ਪੁਲਿਸ ਲੈ ਕੇ ਆਏ ਤੇ ਮੇਰੀ ਜਾਨ ਬਚੀ। ਨਹੀਂ ਤਾਂ ਇਹ ਤਾਂ ਅਜੇ ਵੀ ਤੱਕ- ਹੁਣ ਵੀ ਦੋ ਤਿੰਨ ਗੁੰਡੇ ਆਏ ਆ ਮਗਰ, ਉਹ ਦੇਖ ਕੇ ਪੁਲਿਸ ਨੂੰ ਤੇ ਭੱਜ ਗਏ ਆ। ਇੱਕ ਪਿੰਡ ਦਾ ਸਰਪੰਚ ਏ, ਲਖਵੀਰ ਸਿੰਘ, ਜਸਵੀਰ ਸਿੰਘ, ਇੱਕ ਦਾ ਨਾਂ ਹੈਗਾ ਏ ਅਹ ਮੁਖਤਿਆਰ ਸਿੰਘ। ਇਹਨਾਂ ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ, ਅੰਦਰ ਆਏ, ਪੁਲਿਸ ਨੂੰ ਵੇਖਿਆ ਤੇ ਭੱਜ ਗਏ। ਪੁਲਿਸ ਬਹੁਤ ਵਿਚਾਰੀ ਮਗਰ ਭੱਜੀ ਭੁੱਜੀ ਫਿਰੀ ਏ, ਪਰ ਨਹੀਂ ਹੱਥੇ ਆਏ, ਉੱਡ ਗਏ। ਕੁੜੀਆਂ ਵੀ ਮ- ਬਹੁਤ ਮਾਰਿਆ ਕੁੜੀਆਂ ਨੇ। ਮੁੰਡਾ
ਕਿੱਦਾਂ ਬਦਮਾਸ਼ੀ ਕੀਤੀ ਗਈ, ਕਿ- ਕਿਸ ਤਰ੍ਹਾਂ ਦੀ ਬਦਮਾਸ਼ੀ?
ਮੁੰਡਾ ਮਾਸਟਰ ਇਹਨਾਂ ਦਾ, ਮਾਤਾ ਦਾ ਅਹ ਮੁੰਡਾ ਹੈ ਤੇ ਅਹ ਮੈਂ ਮਾਤਾ ਦੀ ਭੈਣ ਬਣੀ ਹੋਈ ਆ। ਜਿਹੜੀ ਮਾਤਾ ਦੀ ਕੁੜੀ, ਉਹਦਾ ਮੈਂ ਰਿਸ਼ਤਾ ਕਰਾਇਆ ਫੌਜੀ ਨੂੰ, ਉਹ ਮੇਰਾ ਭਤੀਜਾ ਹੈ। ਇਹ ਕਹਿੰਦੇ ਨੇ ਤੂੰ ਉਹਦੇ ਹੱਕ 'ਚ ਬੋਲਦੀ ਆ, ਸਾਡੇ ਹੱਕ 'ਚ ਨਹੀਂ ਤੂੰ ਬੋਲਦੀ। ਤੇ ਮੈਂ ਆਖਿਆ ਪੱਚੀਆਂ ਸਾਲਾਂ ਤੋਂ ਬੇਦਖਲ ਕੀਤਾ ਹੋਇਆ ਤੇ ਤੇਰੇ ਹੱਕ ਕਿਹੜਾ ਰਹੇਗਾ? ਤੂੰ ਮਾਂ ਦਾ ਅਹ, ਜੁੰਡੇ ਪੱਟੇ, ਤੂੰ ਮਾਂ ਦਾ ਵਾਲੀਆਂ ਲਾਹੀਆਂ, ਤੂੰ ਪਿਓ ਦਾ ਮੋਢਾ ਤੋੜਿਆ, ਪਿਓ ਇਹਦੇ ਹਾਵੇ ਨਾਲ ਮੁੱਕ ਗਿਆ। ਤੇ ਮੈਨੂੰ ਕਹਿੰਦਾ ਤੈਨੂੰ ਨਿਬੜਾਂਗੇ ਜਿਹੜੀਆਂ ਤੂੰ ਗੱਲਾਂ ਦੱਸ ਰਹੀ ਹੈ। ਤੇ ਸਰ ਮੈਂ ਤਾਂ ਸਚਾਈ ਵਾਲੀ ਜਨਾਨੀ ਆ, ਮੈਨੂੰ ਇਹੋ ਜਿਹਾ ਕੋਈ ਭੇਦਭਾਵ ਨਹੀਂ ਕਿ ਮੈਨੂੰ ਕੋਈ ਲਾਲਚ ਹੈ ਜਾਂ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਇਹਨਾਂ ਦੀ ਕੋਈ ਤਰ੍ਹਾਂ ਦੀ ਮੈਨੂੰ ਕੋਈ ਹੋਵੇ। ਇਹ ਕੁੜੀਆਂ ਬਹੁਤ ਬਦਲੀਆਂ ਹੋਈਆਂ ਨੇ। ਵਿਆਹ ਦੇ ਵਿੱਚ ਵੀ ਇਹਨਾਂ ਨੇ ਬਹੁਤ ਲੜਾਈ ਕੀਤੀ ਜਦੋਂ ਮੈਂ ਫੌਜੀ ਦਾ ਰਿਸ਼ਤਾ ਕਰਾਇਆ। ਇਹਨਾਂ ਕੁੜੀ ਨੂੰ, ਭੈਣ ਨੂੰ ਛਡਾਉਣ ਦੀ ਵੀ ਕੋਸ਼ਿਸ਼ ਕੀਤੀ, ਉਹਦੇ ਬਹੁਤ ਉਹਦੇ ਨਾਲ ਇਹਨਾਂ ਨੇ ਗੱਲਾਂ ਬਾਤਾਂ ਬਹੁਤ ਜ਼ਿਆਦੀਆਂ ਕੀਤੀਆਂ ਕੁੜੀ ਨਾਲ। ਤੇ ਪਰ ਫੌਜੀ ਬੜਾ ਹੁੰਦਾ ਮਿਹਰਬਾਨੀ ਜਿਹਨੇ ਘਰ ਬਣਾ ਲਿਆ। ਫਿਰ ਫੌਜੀ ਨੂੰ ਵੀ ਇਹਨਾਂ ਨੇ ਆਣ ਕੇ ਬਹੁਤ ਮਾਰਿਆ, ਜਿੰਨਾ ਵੀ ਕਹੀਏ ਓਨਾ ਹੀ ਇਹਨਾਂ ਨੇ ਮਾਰਿਆ ਉਹਨੂੰ। ਕੋਠੇ ਤੇ ਚੜ੍ਹ ਕੇ ਇਹ ਸਾਰੀਆਂ ਉੱਤੇ ਚੜ੍ਹ ਗਈਆਂ, ਐਡੀਆਂ ਬੇਧੜਕ ਜਨਾਨੀਆਂ ਹੈ। ਸਰ ਜਿਹੜੀ ਬਣਦੀ ਕਾਨੂੰਨ- ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਂ ਇਹਨਾਂ ਦੇ ਹੱਕ ਵਿੱਚ ਨਹੀਂ ਕੋਈ ਗਲਤ ਸੀ, ਪਰ ਇਹਨਾਂ ਨੇ ਮੈਨੂੰ ਬਣਾ ਲਿਆ ਇਹਨਾਂ ਨੇ।
ਹਾਂਜੀ, ਅਸੀਂ ਹਸਪਤਾਲ ਵਿੱਚ ਆਏ ਸੀ ਤੇ ਇਹ ਅਹ, ਦੀਦੀ ਦਾ ਹੰਗਾਮਾ ਬਹੁਤ ਬਹੁਤ ਹੀ ਹੋ ਰਿਹਾ ਸੀ। ਕਿਉਂ ਇਹ ਦਾਖਲ ਹੋਣ ਆਏ ਨੇ। ਪਹਿਲਾਂ ਜਾ ਕੇ ਸਵੇਰੇ ਇਹਨਾਂ ਦੇ ਗਲ ਪਏ ਨੇ। ਗਲ ਪੈ ਕੇ ਇਹ ਪਾਰਟੀ ਨਾ ਜਿਹੜੀ ਲ- ਲੜਕੀਆਂ ਦੋ ਤੇ ਦੋ ਉਹਨਾਂ ਦੇ ਲੜਕੇ ਨੇ, ਜਵਾਈ ਦੋ, ਇਹ ਇਹਨਾਂ ਨੂੰ ਇਹ ਗੁੰਡੇ ਬਹੁਤ ਇੱਥੇ ਵੀ ਲੈ ਕੇ ਆਏ ਨੇ, ਦੋ ਗੱਡੀਆਂ ਭਰ ਕੇ ਲੈ ਕੇ ਆਏ ਨੇ। ਇਹਨਾਂ ਦਾ ਵਿਚਾਰੀ ਦਾ ਇਹਨੂੰ ਇੱਥੇ ਦਾਖਲ ਕਰਨਾ ਏ। ਇਹਨੇ ਦਾਖਲ ਇਹ ਵਿਚਾਰੀ ਅਜੇ ਨਹੀਂ ਹੋਈ ਬੀਬੀ, ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿਤੇ ਵੀ ਇਹ ਫਿਰੋਜ਼ਪੁਰ ਨੂੰ ਗਏ ਨੇ ਦਾਖਲ ਹੋਣ। ਉੱਥੇ ਪਹਿਲਾਂ ਉੱਥੇ ਹਸਪਤਾਲ ਥਾਣੇ ਇਹਨਾਂ ਨੂੰ ਥਾਣਾ ਬਾ- ਆਪਣਾ ਹਸਪਤਾਲ ਬੰਨਿਆ, ਹਸਪਤਾਲ ਵਿੱਚ ਰੈਫਰ ਇਹਨਾਂ ਰੈਫਰ ਕਰਨਾ ਸੀ, ਉਹਨਾਂ ਨੂੰ ਵੀ ਅ, ਕਹਿ ਦਿੱਤਾ ਵੀ ਨਾ ਰੈਫਰ ਕਰੋ। ਇਹ ਵਿਚਾਰੇ ਕਹਿੰਦੇ ਵੀ ਅਸੀਂ ਕਿਤੇ ਤਾਂ ਦਾ- ਦਾਖਲ ਹੋਣਾ ਹੀ ਹੈ, ਬਚਣਾ ਹੈ। ਇਹ ਬੀਬੀ ਦੇ ਗੁੱਜੀ ਮਾਰੇ, ਰੀੜ੍ਹ ਦੀ ਹੱਡੀ ਤੇ ਵੀ ਸੱਟਾਂ ਲੱਗੀਆਂ ਨੇ ਦੇ, ਬਹੁਤ ਕੁਛ ਇਹਦੇ ਵਿਚਾਰੀ ਨਾਲ ਹੋਇਆ ਹੈ, ਇਸ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ।
ਸ਼ਰੇਆਮ ਗੁੰਡਾਗਰਦੀ ਇੱਥੇ ਵੇਖ ਹੀ ਰਹੇ ਜੇ। ਅਸੀਂ ਆਏ ਆ ਤੇ ਅਸੀਂ ਵੀ ਵੇਖਿਆ ਵੀ ਇਹ ਕੀ ਹੋ ਰਿਹਾ ਹੈ। ਜਦੋਂ ਅਹ, ਅਸੀਂ ਤਾਂ ਇਹਦੇ ਸਾਈਡ ਤੇ, ਮੇਰੇ ਨਾਲ ਮੇਰੇ ਆਏ ਸੀ ਅਹ, ਭਤੀਜਾ ਮੇਰਾ, ਸਾਨੂੰ ਕਹਿੰਦੇ ਵੀ ਆਪਾਂ ਵੇਖ ਤੇ ਆਈਏ, ਚੱਲੀਏ ਵੀ ਕੀ ਬਣਿਆ ਇਹਨਾਂ ਨਾਲ। ਇਹ ਵਿਚਾਰੀ ਬੀਬੀ ਦਾ ਤਾਂ ਬੁਰਾ ਹਾਲ ਹੋਇਆ, ਇਹਨੇ ਕੁੱਟ ਕੁੱਟ ਕੇ ਇੱਥੇ ਮਾਰੀ ਕੁੱਟੀ ਬੈਠੇ ਸੀ। ਫਿਰ ਪੁਲਿਸ ਨੂੰ ਇਹ ਗਏ, ਵੀ ਆਪਣਾ ਇਹਦਾ ਲੜਕਾ ਗਿਆ, ਪੁਲਿਸ ਲੈ ਕੇ ਆਇਆ। ਪੁਲਿਸ ਨੇ ਆ ਕੇ ਸਾਰੀ ਸੱਚਾਈ ਸੁਣੀ। ਇਸ ਕਰਕੇ ਇਹਦੀ ਕਾਨੂੰਨੀ ਕਾਰਵਾਈ ਉਹਨਾਂ ਸਾਰਿਆਂ ਤੇ ਬਣਦੀ ਬਣਨੀ ਚਾਹੀਦੀ ਏ ਤੇ ਇਸ ਤਰ੍ਹਾਂ ਜੇ ਗੁੰਡਾਗਰਦੀ ਰਹੀ ਤੇ ਪਿੰਡਾਂ ਵਿੱਚ ਮਾਹੌਲ ਬਹੁਤ ਖਰਾਬ ਹੋ ਚੁੱਕਾ ਹੈ।
ਜਿਹੜਾ ਵੀ ਛਡਾਉਣ ਆਉਂਦਾ ਸੀ ਉਹਦੇ ਗੱਲ
ਛਡਾਉਣ ਵਾਲੇ ਉਹਨਾਂ ਦੇ ਵੀ ਗਲ ਪੈ ਗਏ ਨੇ। ਇੱਥੇ ਦਸ ਬਾਰਾਂ ਜਿਹੜੇ ਛਡਾਉਣ ਵਾਲੇ ਸੀ, ਮੈਂ ਦੂਜੀ ਨਰਸ ਆਪਣੀ ਜਿਹੜੀ ਅਮ, ਡਾਕਟਰ ਵੱਡੀ ਹੈ ਨਾ, ਉਹ ਵੀ ਛਡਾਇਆ ਉਸਨੇ ਵੀ। ਉਸਨੇ ਫਿਰ ਬੂਹਾ ਲਾ ਲੈਣੀ ਤਾਂ ਇਹ ਜਨਾਨੀ ਨੂੰ ਮਾਰ ਕੇ ਚੱਲੇ ਸੀ। ਹਾਂਜੀ, ਉਹ ਹਾਂਜੀ, ਇਸ ਬੀਬੀ ਨੂੰ ਮਾਰ ਕੇ ਚੱਲੇ ਸੀ, ਕੁੱਟਮਾਰ ਬਹੁਤ ਕੀਤੀ ਤੇ ਉਹ ਡਾਕਟਰ ਜਿਹੜੀ ਹੈਗੀ ਵੱਡੀ ਲੇਡੀਜ਼, ਉਸਨੇ ਇਹ ਉਹਨੇ ਬਹੁਤ ਨਾਲ ਪੂਰਾ ਹਮਲਾ ਕੀਤਾ ਵੀ ਤੁਸੀਂ ਇਹਨੂੰ ਮਾਰ ਗਏ ਤਾਂ ਇਹ ਸਾਡੇ ਨੁਕਸਾਨ ਹੋ ਜਾਏਗਾ ਹਸਪਤਾਲ ਵਿੱਚ, ਸਾਡਾ ਹਸਪਤਾਲ ਬਦਨਾਮ ਹੋ ਜਾਏਗਾ।
ਬੜੀ ਬੇਰਹਿਮੀ ਨਾਲ ਕੁੱਟਮਾਰ।
ਇੱਥੇ ਹਸਪਤਾਲ ਵਿੱਚ ਕੌਣ ਦਾਖਲ ਹੋਣ ਆਵੇਗਾ? ਲੋਕੀ ਡਰਦੇ ਘਰੇ ਮਰ ਜਾਣਗੇ। ਦ- ਜਿਹੜੀ ਜਨਤਾ ਹੈ ਉਹ ਤਾਂ ਘਰੇ ਮਰੀ ਜਾਏਗੀ ਫਿਰ ਡਰ ਡਰ ਕੇ, ਕਿਉਂ ਉਹਨਾਂ ਤੋਂ ਦਾਖਲ ਹੋਣਾ ਹੀ ਆਵਦੀ ਸੇਫਟੀ ਵਾਸਤੇ। ਬਹੁਤ ਬਹੁਤ ਮਾੜਾ ਕੀਤਾ, ਬਹੁਤ ਮਾੜਾ, ਬਹੁਤ ਹੀ ਵੀਰ ਜੀ, ਬਹੁਤ ਹੀ ਮਾੜਾ ਕੀਤਾ ਇਹਨਾਂ ਨੇ। ਪੁਲਿਸ ਨੂੰ
ਇਹਨਾਂ ਲੋਕਾਂ ਦੀ ਕਾਰਵਾਈ ਸਖਤ ਹੋਣੀ ਚਾਹੀਦੀ ਹੈ, ਬੰਦੇ ਬੇ- ਬਿਲਕੁਲ ਬੇਖੌਫ ਨੇ।
ਕਾਰ ਸਖਤ ਹੋਣੀ ਚਾਹੀਦੀ ਹੈ। ਇਹਨਾਂ ਲੋਕਾਂ ਕੋਲ ਸਚਾਈ ਦਾ ਤਾਂ ਪਤਾ ਹੀ ਹੈ ਨਹੀਂ। ਇਹਨਾਂ ਲੋਕਾਂ ਨੂੰ ਆਪ ਕਰਕੇ ਤੇ ਬਾਅਦ ਚ ਉਲਟਾ ਵਾਰ ਕਰਦੇ ਨੇ, ਫਿਰ ਦੁਬਾਰਾ ਦੁਬਾਰਾ ਵਾਰ ਕਰਦੇ ਨੇ। ਬੀਬੀ ਜਿਹੜੀ ਇਹ ਮਹਿਲਾ ਮੰਡਲ ਦੀ ਪ੍ਰਧਾਨ ਹੈ, ਸਾਰੇ ਪਰਿਵਾਰ ਇਹ ਸਾਰੇ ਪਰਿਵਾਰ ਵਿੱਚ ਇਹਨਾਂ ਦੇ ਕੋਈ ਨਹੀਂ ਇਹੋ ਜਿਹਾ ਹੈਗਾ ਗੁੰਡਾਗਰਦੀ ਵਾਲਾ ਬੰਦਾ, ਪਰ ਇਹਨਾਂ ਨੇ ਗੁੰਡਾਗਰਦੀ ਅੱਜ ਜਿਹੜੇ ਲੋਕਾਂ ਨੇ ਕ- ਕੀਤੀ ਇਹਦੇ ਤੇ ਨਜਾਇਜ਼ ਕੀਤੀ, ਬਿਲਕੁਲ ਨਜਾਇਜ਼ ਕੀਤੀ। ਇਸ ਵਿੱਚ ਤਾਂ ਅਸੀਂ ਵੀ ਇਹ ਇਹ ਕਹਿਣੇਦਾਰ ਆ ਕਿ ਅਸੀਂ ਅੱਖੀਂ ਇੱਥੇ ਆ ਕੇ ਵੇਖਿਆ ਵੀ ਬਹੁਤ ਮਾੜਾ ਕੀਤਾ ਇਹ ਬੀਬੀ ਨਾਲ।
ਠੀਕ। ਤੁਸੀਂ ਆਏ ਹੋ, ਦੇਖਿਆ ਇੱਕ ਲੜਾਈ ਹੋਈ ਹੈ ਜਿਹੜੀ ਦੋ ਤਰ੍ਹਾਂ ਦੇ ਵਿੱਚ, ਇੱਥੇ ਹੰਗਾਮਾ ਵੀ ਕੀਤਾ ਗਿਆ ਹਸਪਤਾਲ ਦੇ ਵਿੱਚ, ਕਿਸ ਤਰ੍ਹਾਂ ਦੀ?
ਅੱਛਾ ਜੀ, ਅਮ ਸਤਿ ਸ੍ਰੀ ਅਕਾਲ ਜੀ। ਮੈਂ inspector Kashmir Singh, S H O city Firozpur. ਇਹ ਸਿਵਲ ਹਸਪੀਟਲ ਦੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਵੀ ਸਿਵਲ ਹਸਪੀਟਲ ਦੇ ਵਿੱਚ ਕੋਈ ਝਗੜਾ ਵਗੈਰਾ ਹੋ ਰਿਹਾ। ਉਸ ਝਗੜੇ ਨੂੰ ਅਹ, ਮਤਲਬ ਉਹਦੇ ਸੰਬੰਧ ਦੇ ਵਿੱਚ ਮੈਂ ਇੱਥੇ ਆਇਆ ਤੇ ਇੱਥੇ ਗੁਰਮੀਤ ਕੌਰ ਵਾਈਫ ਆਫ ਕੁਲਵੰਤ ਸਿੰਘ, ਜੋ ਮਹਿਲਾ ਮੰਡਲ ਦੀ ਪ੍ਰਧਾਨ ਆ, ਤੇ ਇਹ ਕਿਸੇ ਉੱਥੇ ਭੱਠੇ ਤੇ ਇਹਨਾਂ ਦੀਆਂ ਦੋ ਧਿਰਾਂ ਦੇ ਤੇ ਗੁਰੂ ਹਰਸਹਾਏ ਦੇ ਏਰੀਏ ਦੇ ਵਿੱਚ ਦੋ ਧਿਰਾਂ ਦੇ ਆਪਸ ਵਿੱਚ ਜਿਹੜੀ ਇਹਨਾਂ ਦੀ ਅਹ ਕਿਤੇ ਲੜਾਈ ਹੋਈ ਜਾਂ ਉਹਦੇ ਬਾਰੇ ਇਨਫੋਰਮੇਸ਼ਨ ਨਹੀਂ ਆਈ ਸਾਨੂੰ। ਇਹਨਾਂ ਦੇ ਦੱਸਣ ਦੇ ਮੁਤਾਬਕ ਆ ਉੱਥੇ ਇਹਨਾਂ ਦੀ ਦੋਨਾਂ ਦੀ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਇਹ ਉੱਥੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜੀ ਦੂਜੀ ਇਹਨਾਂ ਦੀ ਐਂਟੀ ਪਾਰਟੀ ਸੀ, ਉਹਨਾਂ ਨੇ ਕਿਤੇ ਉੱਥੇ ਦਾਖਲ ਨਹੀਂ ਹੋਣ ਦਿੱਤਾ। ਉੱਥੋਂ ਇਹ ਇੱਥੇ ਆਏ ਨੇ। ਇਹਨਾਂ ਦੇ ਦੱਸਣ ਮੁਤਾਬਕ ਕਿ ਹੁਣ ਅਸੀਂ ਇੱਥੇ ਦੀ ਕੈਮਰੇ ਦੀ ਸੀਟੀਸੀ ਆਪਣੇ ਫੁਟੇਜ ਦੇਖੀ ਹੈ। ਫੁਟੇਜ ਦੇ ਵਿੱਚ ਜਿਹੜੀ ਹੈ ਇੱਕ ਲੇਡੀਜ਼ ਹੈ ਤੇ ਇੱਕ ਨਾਲ ਇੱਕ ਲੇਡੀਜ਼ ਖੜੀ ਹੈ, ਉਹ ਇਹਦੀ ਜਿਹੜੀ ਹੈ ਕੁੱਟਮਾਰ ਕਰ ਰਹੇ ਨੇ। ਹੁਣ ਇਹ ਡਾਕਟਰ ਸਾਹਿਬ ਦੇ ਕੋਲ ਗਏ ਨੇ। ਇੱਥੇ ਡਾਕਟਰ ਸਾਹਿਬ ਸਾਨੂੰ ਜਿਹੋ ਜਿਹੀ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਇਹ ਲਗਾਤਾਰ ਸਰ ਗੁੰਡਾਗਰਦੀ ਦੇ ਵੱਧ ਘਟਨਾਵਾਂ ਵੱਧਦੀਆਂ ਰਹਿੰਦੀਆਂ।
ਨਹੀਂ।
ਪਹਿਲਾਂ ਵੀ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ ਸੀ, ਹੁਣ ਫਿਰ ਦੁਬਾਰਾ ਹੋ ਗਿਆ।
ਦੇਖੋ ਜੀ, ਪਹਿਲਾਂ ਮੇਰੇ ਹੁੰਦਿਆਂ ਦਾ ਇੱਥੇ ਕੋਈ ਸਿਵਲ ਹਸਪੀਟਲ ਦੇ ਵਿੱਚ ਹੰਗਾਮਾ ਨਹੀਂ ਹੋਇਆ। ਇਹ ਮੇਰੇ ਕੋਲ ਆਇਆ, ਮੈਟਰ ਆਇਆ ਹੈ। ਹੁਣ ਡਾਕਟਰ ਸਾਹਿਬ ਐਮਐਲਆਰ ਦਿੰਦੇ ਨੇ, ਜੋ ਵੀ ਦਿੰਦੇ ਨੇ। ਮੇਰੇ ਏਰੀਏ ਦੇ ਵਿੱਚ ਇਹਨਾਂ ਨੇ ਜਿਹੜੀ ਹੈ ਵਾਕਈ ਉਹ ਜਿਹੜੀ ਉਹਦੀ ਲੇਡੀਜ਼ ਦੀ ਕੁੱਟਮਾਰ ਕਰ ਰਹੀ। ਹੁਣ ਡਾਕਟਰ ਸਾਹਿਬ ਸਾਨੂੰ ਰਿਪੋਰਟ ਦਿੰਦੇ ਨੇ, ਉਹ ਰਿਪੋਰਟ ਦੇ ਮੁਤਾਬਕ ਜਿਹੜੀ ਬਣਦੀ ਹੈ ਅਸੀਂ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।